ਸ਼ਹੀਦ ਸਾਥੀ ਗੁਰਦੀਪ ਸਿੰਘ ਨਿਧਾਂ ਵਾਲੇ ਨੂੰ ਸਮਰਪਿਤ PSEB EMPLOYEES federation ਏਕਟ ਜਗਰਾਉਂ ਦੇ ਮੰਡਲ ਦਾ ਡੈਲੀਗੇਟ ਇਜਲਾਸ ਚਰਨਜੀਤ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਦੀ ਨਿਗਰਾਨੀ ਸੂਬਾ ਮੀਤ ਪ੍ਰਧਾਨ ਕਰਤਾਰ ਸਿੰਘ ਅਤੇ ਸਰਕਲ ਸਕੱਤਰ ਹਰਵਿੰਦਰ ਸਿੰਘ ਨੇ ਕੀਤੀ ਹੈ। ਉਚੇਚੇ ਤੌਰ ਤੇ ਪਹੁੰਚੇ ਸੂਬਾ ਪ੍ਰਧਾਨ ਗੁਰਪ੍ਰੀਤ ਸਿੰਘ ਗੰਡੀਵਿੰਡ ਨੇ ਪ੍ਰੋਗਰਾਮ ਦੀ ਸ਼ੁਰੂਆਤ ਏਕਟ ਦਾ ਝੰਡਾ ਲਹਿਰਾ ਕੇ ਕੀਤੀ ਗਈ ਹੈ ਅਤੇ ਸ਼ਹੀਦ ਗੁਰਦੀਪ ਸਿੰਘ ਸਮੇਤ ਜਗਰਾਉਂ ਮੰਡਲ 'ਚ ਕੰਮ ਕਰਨ ਦੌਰਾਨ ਸ਼ਹੀਦ ਹੋਏ ਸਾਥੀਆਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਕੇ ਸਨਮਾਨ ਦਿੱਤਾ ਗਿਆ। ਗੁਰਪ੍ਰੀਤ ਸਿੰਘ ਗੰਡੀਵਿੰਡ ਅਤੇ ਹਰਭਜਨ ਸਿੰਘ ਪਿਲਕਣੀ ਨੇ ਸਥਾਨਕ ਇਕਾਈ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਨੂੰ ਕੁਰਬਾਨੀਆਂ ਕਰਨ ਵਾਲੇ ਸਾਥੀਆਂ ਨੂੰ ਭੁੱਲਣਾ ਨਹੀਂ ਚਾਹੀਦਾ। ਲੋਕਾਂ ਨੂੰ ਸੁਵਿਧਾ ਦੇਣ ਵਾਲੇ ਹਾਦਸਿਆਂ ਦਾ ਸ਼ਿਕਾਰ ਹੋਏ ਅਜਿਹੇ ਸਾਥੀਆਂ ਦੀਆਂ ਕੁਰਬਾਨੀਆਂ ਨੂੰ ਅਜਾਈਂ ਨਹੀਂ ਜਾਣ ਦਿੱਤਾ ਜਾਵੇਗਾ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਹੋਏ ਫੈਸਲੇ ਮੁਤਾਬਕ ਗੁਰਦੀਪ ਸਿੰਘ ਦੇ ਪਰਿਵਾਰ ਨੂੰ 10 ਲੱਖ ਦੀ ਆਰਥਿਕ ਸਹਾਇਤਾ ਤੁਰੰਤ ਲਾਗੂ ਕੀਤੀ ਜਾਵੇ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਅਜਿਹੇ ਹਾਦਸਿਆਂ ਦੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦੀ ਆਰਥਿਕ ਮਦਦ ਦਿੱਤੀ ਜਾਣੀ ਚਾਹੀਦੀ ਹੈ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਕੀ ਅੱਜ ਫੰਕਸ਼ਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਪ੍ਰੀਤ ਸਿੰਘ ਗੰਡੀਵਿੰਡ, ਬਿਜਲੀ ਕਾਮਿਆਂ ਦੀ ਸਿਰਮੌਰ ਜਥੇਬੰਦੀ PSEB EMPLOYEE federation ਏਟਕ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ ਕਹਿਣਾ ਚਾਹੁੰਦਾ ਕਿ ਅੱਜ ਦਾ ਇਹ ਜਿਹੜਾ ਜਗਰਾਉਂ ਡਿਵੀਜ਼ਨ ਦਾ ਜਥੇਬੰਦੀ ਦਾ ਪ੍ਰੋਗਰਾਮ ਆ ਨਵੀਂ ਕਮੇਟੀ ਦੀ ਚੋਣ ਦਾ, ਉਹਦੇ 'ਚ ਅਸੀਂ ਹਿੱਸਾ ਲੈਣ ਆਏ ਆ। ਤੇ ਜਿਹੜੀ ਜਗਰਾਉਂ ਦੀ ਟੀਮ ਆ ਜਾਂ ਜਿਹੜੀ ਲੁਧਿਆਣੇ ਦੀ ਟੀਮ ਆ, ਇਹਨਾਂ ਨੇ ਇੱਕ ਬੜਾ ਸ਼ਾਨਦਾਰ ਉਪਰਾਲਾ ਕੀਤਾ ਕਿ ਪਿਛਲੇ ਸਾਲ 24 ਜੂਨ ਨੂੰ ਲੋਕਾਂ ਦੀ ਸੇਵਾ ਕਰਦਿਆਂ, ਲੋਕਾਂ ਦੇ ਘਰਾਂ 'ਚ ਚਾਨਣ ਕਰਦਿਆਂ ਇੱਕ ਮਾਂ ਦਾ ਜਵਾਨ ਪੁੱਤ ਜਿਹੜਾ ਉਹ ਜਾਨ ਦੇ ਗਿਆ, ਡਗਰੂ ਸਬ ਡਿਵੀਜ਼ਨ ਜਿਹੜੀ ਮੋਗੇ ਦੇ ਵਿੱਚ ਪੈਂਦੀ ਆ, ਗੁਰਦੀਪ ਸਿੰਘ ਨਿਧਾਂ। ਤੇ ਅਸੀਂ ਇਹ ਮੰਗ ਕਰਦੇ ਹਾਂ ਅੱਜ ਇਸ ਮੌਕੇ ਤੇ, ਉਹਦਾ ਪਰਿਵਾਰ ਇੱਥੇ ਆਇਆ, ਉਹਦੀ ਉਹ ਮਾਤਾ ਆਈ ਆ, ਉਹਦਾ ਪਿਤਾ ਆਇਆ, ਅਸੀਂ ਉਹਨੂੰ ਸਲੂਟ ਕਰਦੇ ਹਾਂ। ਅਸੀਂ ਪਾਵਰ ਦੀ ਮੈਨੇਜਮੈਂਟ ਔਰ ਪੰਜਾਬ ਸਰਕਾਰ ਔਰ ਬਿਜਲੀ ਮੰਤਰੀ ਕੋਲੋਂ ਇਹ ਮੰਗ ਕਰਦੇ ਇਸ ਮੌਕੇ ਤੇ ਕਿ ਜਿਹੜੇ ਇਹ ਨੌਜਵਾਨ ਸਾਡੇ ਸੇਵਾ ਕਰਦਿਆਂ ਆਪਣੀਆਂ ਜਾਨਾਂ ਦੇ ਗਏ ਆ, ਇਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਅਸੀਂ ਕਰੋੜ ਰੁਪਈਏ ਦੀ ਮੰਗ ਕੀਤੀ ਸੀ। ਪਿਛਲੇ ਸਤੰਬਰ ਦੇ ਵਿੱਚ ਮਹਿਕਮੇ ਨੇ ਸਮਝੌਤਾ ਕੀਤਾ ਕਿ 30 ਲੱਖ ਰੁਪਈਆ ਦਿਆਂਗੇ ਇਹਨਾਂ ਦੀ ਮੌਤ ਤੋਂ ਬਾਅਦ, ਲੇਕਿਨ ਇਹ ਜਿਹੜੇ ਕਰਮਚਾਰੀ ਸੀ ਇਹਨਾਂ ਨੂੰ ਛੱਡ ਦਿੱਤਾ ਗਿਆ। ਉਹ ਜਿਹੜਾ ਫੈਸਲਾ ਸਾਡੇ ਨਾਲ ਕੀਤਾ ਮੈਨੇਜਮੈਂਟ ਨੇ, ਉਹ ਕੀਤਾ ਸਤੰਬਰ ਤੋਂ ਲਾਗੂ ਕਰਤਾ। ਅਸੀਂ ਸਮਝਦੇ ਹਾਂ ਕਿ ਇਹ ਜਿਹੜਾ ਪੈਡੀ ਸੀਜ਼ਨ ਸੀ 2024 ਦਾ, ਜਿਹੜੇ ਉਸ ਸੀਜ਼ਨ ਦੌਰਾਨ ਜਾਨਾਂ ਦੇ ਗਏ ਆ, ਇਹ ਫੈਸਲਾ ਉਹਨਾਂ ਤੇ ਵੀ ਲਾਗੂ ਹੋਵੇ। ਅਗਲੀ ਗੱਲ ਕਿ ਇਹਨਾਂ ਨੂੰ ਪੂਰੇ ਸਕੇਲ 'ਚ ਪੈਨਸ਼ਨ ਮਿਲੇ। ਇਹ ਪ੍ਰੋਬੇਸ਼ਨਲ ਪੀਰੀਅਡ ਤੇ ਸੀ ਕੰਮ ਆ, ਪ੍ਰੋਬੇਸ਼ਨਲ ਪੀਰੀਅਡ ਵਾਲੇ ਨੂੰ ਪੋਲ ਤੇ ਨਹੀਂ ਚੜਾਉਣਾ ਹੁੰਦਾ, ਪਰ ਸਟਾਫ ਦੀ ਘਾਟ ਕਰਕੇ ਰਾਤ 1 ਵਜੇ ਆਪਣੇ ਘਰ ਗਿਆ ਤੇ ਸਵੇਰੇ 5 ਵਜੇ ਫਿਰ ਲਾਈਨ ਤੇ ਆ ਗਿਆ ਤੇ ਸਵੇਰੇ ਇਹਦੇ ਨਾਲ ਹਾਦਸਾ ਹੋ ਗਿਆ। ਇਸ ਕਰਕੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ, ਅਸੀਂ ਆਪਣੀਆਂ ਮੰਗਾਂ ਲਈ ਸਦਾ ਲੜਦੇ ਰਹੇ ਹਾਂ, ਆਉਣ ਵਾਲੇ ਸਮੇਂ 'ਚ ਲੜਦੇ ਰਹਾਂਗੇ। ਮੈਨੇਜਮੈਂਟ ਕੋਲੋਂ ਇਸ ਮੌਕੇ ਤੇ ਮੰਗ ਕਰਦੇ ਹਾਂ ਕਿ ਨਵੀਂ ਭਰਤੀ ਜਿਹੜੀ ਆ ਪੂਰੇ ਰੈਗੂਲਰ ਕੀਤੀ ਜਾਵੇ ਤੇ ਪੂਰੇ ਸਕੇਲ 'ਚ ਕੀਤੀ ਜਾਵੇ।
ਅੱਜ ਦਾ ਇੱਥੇ ਵਿਸ਼ੇਸ਼ ਤੌਰ ਦੇ ਉੱਪਰ ਸਾਡੀ ਜਿਹੜੀ ਲੁਧਿਆਣਾ ਸੁਬਰਬਨ ਸਰਕਲ ਦੀ ਡਿਵੀਜ਼ਨ ਹੈ, ਪ੍ਰਮੁੱਖ ਡਿਵੀਜ਼ਨ ਹੈ ਜਗਰਾਉਂ, ਉਹਦਾ ਜਿਹੜਾ ਡੈਲੀਗੇਟ ਇਜਲਾਸ ਹੈ, ਉਹ ਅੱਜ ਇੱਥੇ ਅਸੀਂ ਬੜੇ ਸ਼ਾਨੋ ਸ਼ੌਕਤ ਦੇ ਨਾਲ ਕਰਾ ਰਹੇ ਹਾਂ। ਇਹਦਾ ਜਿਹੜਾ ਸਮਾਂ ਹੈ, ਅਸੀਂ ਲਗਭਗ 2 ਸਾਲ ਬਾਅਦ ਆਪਣੀ ਚੋਣ ਕਰਾਉਂਦੇ ਹਾਂ। ਚਲੋ ਜਥੇਬੰਦਕ ਰੁਝੇਵਿਆਂ 'ਚ ਲੜਾਈਆਂ ਦੇ ਦੌਰ ਚੱਲ ਰਹੇ ਆ, ਸਰਕਾਰ ਦੇ ਨਾਲ ਮਾਰੂ ਹਮਲੇ ਹੋ ਰਹੇ ਆ, ਉਹਨਾਂ ਦੇ ਵਿੱਚ ਥੋੜ੍ਹਾ ਬਹੁਤਾ ਸਮਾਂ ਅੱਗੇ ਪਿੱਛੇ ਹੋ ਜਾਂਦਾ। ਤਕਰੀਬਨ 2.75 ਸਾਲ ਬਾਅਦ ਅਸੀਂ ਇਸ ਇਜਲਾਸ ਦੇ ਅੰਦਰ ਇੱਥੇ ਇਕੱਠੇ ਹੋਏ ਹਾਂ। ਅੱਜ ਇਸ ਇਜਲਾਸ ਦੇ ਅੰਦਰ ਜਿਹੜੇ ਸਾਡੇ ਪ੍ਰਧਾਨ ਹੈ, ਸਕੱਤਰ ਹੈ, ਕੈਸ਼ੀਅਰ ਹੈ, ਜਿਹੜੇ ਅਸੀਂ ਪਿਛਲੇ 22/6/22 ਨੂੰ ਚੁਣੇ ਸੀਗੇ, ਉਹ ਆਪਣੀ ਆਪਣੀ ਰਿਪੋਰਟ ਹੈ ਜਿਹੜੀ 2.75 ਸਾਲ ਦੀ ਉਹਨਾਂ ਦੀ ਕਾਰਗੁਜ਼ਾਰੀ ਕਿਹੜੀ ਆ, ਉਹਦੀ ਰਿਪੋਰਟ ਬਕਾਇਦਾ ਤੌਰ ਦੇ ਉੱਪਰ ਜਿਹੜੀ ਇੱਥੇ ਪੇਸ਼ ਕਰਨਗੇ ਤੇ ਉਹਦੇ ਉੱਪਰ ਡੈਲੀਗੇਟ ਇਜਲਾਸ ਦੇ ਅੰਦਰ ਜਿੰਨੇ ਡੈਲੀਗੇਟ ਇੱਥੇ ਪਹੁੰਚੇ ਆ, ਉਹ ਸਾਰੇ ਜਿਹੜੇ ਆ ਬਹਿਸ ਦੇ ਅੰਦਰ ਹਿੱਸਾ ਲੈਣਗੇ ਵੀ ਉਹ ਕਿੰਨਾ ਕੁ ਸਹੀ ਹੈ, ਕਿੰਨਾ ਕੁ ਦਰੁਸਤ ਹੈ, ਆਪਣੀ ਜਿਹੜੀ ਗੱਲਬਾਤ ਹੈ ਉਹ ਕਰਨਗੇ ਤੇ ਨਵੀਂ ਚੋਣ ਅਗਲੇ 2 ਸਾਲਾਂ ਵਾਸਤੇ ਚੰਗੇ ਆਗੂ ਜਿਹੜੇ ਆ, ਉਹ ਸੂਝਵਾਨ, ਇਮਾਨਦਾਰ, ਸਿਆਣਪ ਵਾਲੇ ਆਗੂਆਂ ਨੂੰ ਜਿਹੜਾ ਅਸੀਂ ਚੁਣਨ ਦਾ ਉਪਰਾਲਾ ਜਿੱਥੇ ਕੋਸ਼ਿਸ਼ ਜਿਹੜਾ ਇਹ ਡੈਲੀਗੇਟ ਇਜਲਾਸ ਕਰੇਗਾ। ਤੇ ਖਾਸ ਕਰਕੇ ਇਸ ਡੈਲੀਗੇਟ ਇਜਲਾਸ ਦੀ ਜਿਹੜੀ ਖਾਸੀਅਤ ਹੈ ਕਿ ਸਾਡੇ ਜਿਹੜੇ ਸਾਥੀ ਸਾਡੇ ਨਾਲ ਕੰਮ ਕਰਦੇ ਆ, ਉਹ ਮਹਿਕਮੇ ਦੀ ਕਾਰਗੁਜ਼ਾਰੀ ਮਾੜੀ ਹੋਣ ਕਰਕੇ ਜਿਹੜੇ ਆ ਉਹ ਸਾਡੇ ਤੋਂ ਲਗਭਗ ਕਾਫੀ ਸਾਥੀ, ਤਕਰੀਬਨ ਤਕਰੀਬਨ ਔਸਤਨ ਇੱਕ ਸਾਥੀ ਜਿਹੜਾ ਆ ਉਹ ਰੋਜ਼ਾਨਾ ਵਿਛੜ ਜਾਂਦਾ। ਜ਼ਖਮੀਆਂ ਦੀ ਤੇ ਜਿਹੜੀ ਗੱਲਬਾਤ ਹੈ ਉਹ ਬਹੁਤ ਜ਼ਿਆਦਾ ਹੈ, ਪਰ ਮਹਿਕਮਾ ਇੱਧਰਲੇ ਪਾਸੇ ਧਿਆਨ ਨਹੀਂ ਦੇ ਰਿਹਾ। ਅੱਜ ਵੀ ਜਗਰਾਉਂ ਡਿਵੀਜ਼ਨ ਵਾਲੇ, ਸਬਰਬਨ ਸਰਕਲ ਲੁਧਿਆਣੇ ਵਾਲੇ ਸਾਥੀ ਵਧਾਈ ਦੇ ਹੱਕਦਾਰ ਹੈ ਕਿ ਇਹਨਾਂ ਦੇ ਇੱਥੇ ਇੱਕ ਹਾਦਸਾ ਵਾਪਰਿਆ 24/6/24 ਨੂੰ। ਇੱਕ ਨੌਜਵਾਨ ਆਗੂ ਜਿਹੜਾ ਹੈ ਉਹ ਲੋਕਾਂ ਦੀ ਸੇਵਾ ਕਰਦਾ ਹੋਇਆ ਕਾਫੀ ਦੇਰ ਰਾਤ ਤੱਕ ਪਹਿਲਾਂ ਲੱਗਿਆ ਰਿਹਾ, 1 ਵਜੇ ਤੱਕ, ਫਿਰ ਦੁਬਾਰੇ ਫਿਰ ਭਾਵਨਾ ਇਹ ਹੈ ਮਨ ਦੇ ਅੰਦਰ ਵੀ ਲੋਕਾਂ ਦੀ ਸਪਲਾਈ ਜਿਹੜੀ ਹੈ ਉਹ ਜਲਦੀ ਚਾਲੂ ਹੋ ਜਾਵੇ। ਆਪ ਜਾਣਦੇ ਹਾਂ ਆਪਾਂ ਸਾਰੇ ਵੀ 24/6/22 ਨੂੰ ਜੂਨ ਦਾ ਮਹੀਨਾ ਹੋਣ ਕਰਕੇ ਗਰਮੀ ਬਹੁਤ ਹੁੰਦੀ ਆ। ਉਹਦੇ ਦਿਲ ਦੇ ਵਿੱਚ ਇਹ ਸੀਗਾ ਵੀ ਮੈਂ ਸਪਲਾਈ ਚਾਲੂ ਕਰ ਦਿਆਂ ਤੇ ਜਾ ਕੇ ਜਿਹੜਾ ਹੈ ਲੋਕਾਂ ਨੂੰ ਜਿਹੜੀ ਆ ਰਾਹਤ ਉਹ ਮਿਲ ਜਾਵੇ, ਪਾਣੀ ਪੂਣੀ ਭਰ ਲੈਣ ਤੇ ਉੱਦਾਂ ਵੀ ਬਿਜਲੀ ਦੀ ਬਹੁਤ ਲੋੜ ਹੈ। ਉਹ ਕਰਨ ਵਾਸਤੇ ਜਿਹੜਾ ਉੱਥੇ ਪਹੁੰਚਿਆ ਤੇ ਉਹ ਸਾਡੇ ਤੋਂ ਸਦਾ ਲਈ ਵਿਛੜ ਗਿਆ। ਮੈਂ ਸਮਝਦਾ ਇਹ ਜਗਰਾਉਂ ਵਾਲੇ ਸਾਥੀਆਂ ਨੇ ਇੱਕ ਨਵੀਂ ਪਹਿਲ ਕਦਮੀ ਜਿਹੜੀ ਹੈ ਸ਼ੁਰੂ ਕੀਤੀ ਹੈ ਕਿ ਉਸ ਸ਼ਹੀਦ ਨੂੰ ਸਮਰਪਿਤ, ਗੁਰਦੀਪ ਸਿੰਘ ਨੂੰ, ਸੈਂਬੀ ਨੂੰ, ਉਸ ਨੂੰ ਸਮਰਪਿਤ ਜਿਹੜਾ ਚੋਣ ਇਜਲਾਸ ਹੈ ਜਿਹੜਾ ਉਹ ਇੱਥੇ ਕਰ ਰਹੇ ਹਾਂ। ਇੱਕ ਬਹੁਤ ਚੰਗੀ ਵਧੀਆ ਗੱਲ ਆ। ਸ਼ਹੀਦਾਂ ਨੂੰ ਅਸੀਂ ਵੈਸੇ ਸਮੇਂ ਤੋਂ ਸਮੇਂ ਯਾਦ ਕਰਦੇ ਰਹਿੰਦੇ ਹਾਂ, ਪਰ ਉਹਨਾਂ ਨੂੰ ਸਮਰਪਿਤ ਜਿਹੜਾ ਇਜਲਾਸ ਹੈ ਜਿਹੜਾ ਉਹ ਕੀਤਾ ਜਾ ਰਿਹਾ। ਬਾਕੀ ਸਰਕਾਰਾਂ ਦੇ ਨਾਲ ਸਾਡੀ ਜਿਹੜੀ ਲੜਾਈ ਹੈ ਉਹ ਜਾਰੀ ਹੈ, ਉਹਦੀ ਵੀ ਗੱਲਬਾਤ ਜਿਹੜੀ ਹੈ ਸਾਡੇ ਜੋ ਲੀਡਰ ਸਾਹਿਬਾਨ ਇੱਥੇ ਪਹੁੰਚੇ, ਉਹ ਸਾਰੀ ਚਰਚਾ ਅਸੀਂ ਇੱਥੇ ਕਰਾਂਗੇ। ਪੈਨਸ਼ਨਰ ਹੈ ਜਿਹੜੇ ਸਾਥੀ ਰਿਟਾਇਰ ਹੋਏ ਹੋਏ, ਪੇ ਕਮਿਸ਼ਨ ਨੇ ਐਲਾਨ ਕੀਤਾ ਵੀ 2.59 ਦੇ ਨਾਲ ਸਭ ਨੂੰ ਵਾਧਾ ਦੇਣਾ ਹੈ, ਪਰ ਉਹ 2.45 ਦੇ ਨਾਲ ਹੀ ਜਿਹੜਾ ਹੈ ਉਹ ਵਾਧਾ ਦਿੱਤਾ ਹੋਇਆ। ਡੀਏ ਹੈ, ਹੋਰ ਜਿਹੜੇ ਬਣਦੇ ਬਕਾਏ 1/1/2016 ਤੋਂ ਉਹ ਪੈਂਡਿੰਗ ਪਏ ਆ। ਬਹੁਤ ਸਾਰੀਆਂ ਮੰਗਾਂ, ਨਵੀਂ ਭਰਤੀ ਦੀ ਗੱਲ ਹੈ, ਜਿਹੜੇ ਸਾਥੀ ਸਾਡੇ ਤੋਂ ਵਿਛੜ ਰਹੇ ਆ, ਹਾਦਸੇ ਹੋ ਰਹੇ ਆ, ਇਹਨਾਂ ਦਾ ਕਾਰਨ ਹੈ ਸਟਾਫ ਘੱਟ ਹੈ। ਇਕੱਲਾ ਬੰਦਾ ਹੁੰਦਾ ਆ, ਉੱਭੜ ਜਾਂਦਾ ਆ, ਕੰਮ ਦੇ ਵਿੱਚ ਰੁੱਝ ਜਾਂਦਾ, ਧਿਆਨ ਨਹੀਂ ਰਹਿੰਦਾ। ਜੇਕਰ ਸਟਾਫ ਪ੍ਰੋਪਰ ਹੋਏਗਾ, ਜਿੱਥੇ ਹਾਦਸੇ ਘਟਣਗੇ, ਨਵੀਂ ਭਰਤੀ ਹੋਏਗੀ, ਤਾਂ ਹੀ ਜਿਹੜੀ ਕਮੀ ਜਿਹੜੀ ਹੈ ਉਹ ਦੂਰ ਹੋਣੀ ਹੈ। ਸੋ ਇਹ ਲੜਾਈਆਂ ਸਾਡੀਆਂ ਲਗਾਤਾਰ ਕੰਟੀਨਿਊਸ਼ਨ ਦੇ ਅੰਦਰ ਜਾਰੀ ਹੈ। ਅਸੀਂ ਮਹਿਸੂਸ ਕਰਦੇ ਹਾਂ ਅੱਜ ਦਾ ਇਜਲਾਸ ਜਿਹੜਾ ਇਹਨਾਂ ਸਾਰੇ ਔਖੇ ਸਮਿਆਂ ਨੂੰ, ਮੁਸ਼ਕਲਾਂ ਨੂੰ ਧਿਆਨ 'ਚ ਰੱਖ ਕੇ ਆਪਣੀ ਟੀਮ ਚੁਣੇਗਾ।